ਵੀਰੇ ਕਹੀ ਕੰਮ ਅੱਜ ਕੱਲ ਨਸ਼ੇੜੀਆਂ ਦਾ।
ਵਿਕ ਜਾਣੀਆਂ ਬਾਈ ਇਹ।
ਖਬਰਾਂ ਨਸ਼ੇੜੀ ਵੇਚੂ, ਕੀ ਕਰੂ ਹੁਣ, ਤੇਰੇ ਸਾਹਮਣੇ ਹੀ ਆ। ਗੱਡੀ ਖੜੀ ਜਾ, ਦੇਖ ਲਓ, ਪੰਦਰਾਂ ਮਿੰਟ ਹੈ ਮੇਰਾ ਕੰਮ ਵਾਲਾ, ਇਹ ਦੁੱਧ ਦੀ ਗੱਡੀ ਆ, ਇਹ ਕੀ ਕਰੂ?
ਉਹ ਬੈਗ ਦਾ ਕੰਮ ਆ ਯਾਰ ਬਾਈ ਇਹ।
ਜਿਹਦੇ ਰਸ ਵੇਰਾ ਹੁੰਦਾ ਉਹ ਵੀ ਲੈ ਜਾਂਦਾ ਤੋੜ ਕੇ ਵੱਡੀਆਂ ਲਾਈਟਾਂ, ਉਹ ਵੀ ਛੱਡ ਦਿੰਦਾ, ਉਹ ਕਿਹੜਾ ਛੱਡਦਾ ਉਹ?
ਹਾਂ।
ਵੱਡੀਆਂ ਲਾਈਟ ਬੈਕ ਬੱਤੀ ਵੀ ਲੈ।
ਆਹ ਡੀਟੀ ਰੋਡ ਤੇ ਖੜੀ ਸੀ ਬਾਈ ਗੱਡੀ, ਫਿਰ ਗੁਰਦੁਆਰਾ ਸਾਹਿਬ ਚ ਚਾਹ ਪੀਣੀ ਗਿਆ ਗਾ, ਲੰਗਰ ਛਕਣ, ਭੈਣੀ ਬਾਗਾ ਪਿੰਡ।
ਮੇਨ ਰੋਡ ਦੇ ਉੱਤੇ ਗੁਰਦੁਆਰਾ।
ਇੱਥੇ ਲਾਈਟਾਂ ਸੀਗੀਆਂ।
ਹਾਂ, ਇੱਥੇ ਲਾਈਟਾਂ ਲੱਗ ਗਈਆਂ। ਆਹ ਨਸ਼ੇੜੀਆਂ ਦੇ ਕੰਮ ਨੇ ਵੀਰੇ, ਦੇਖ ਲਓ। ਗੱਡੀ ਖੜੀ ਜਾ, ਦੇਖ ਲਓ, ਪੰਦਰਾਂ ਮਿੰਟ ਹੈ ਮੇਰਾ ਕੰਮ ਕਰਦਾ, ਹਜ਼ਾਰ ਰੁਪਏ ਦਾ ਨੁਕਸਾਨ ਕਰਦਾ ਬਾਈ ਮੇਰਾ। ਪੰਦਰਾਂ ਮਿੰਟਾਂ 'ਚ ਹਜ਼ਾਰ ਰੁਪਏ ਦਾ ਨੁਕਸਾਨ ਕਰਦਾ। ਹੁਣੀ ਲਵਾ ਕੇ ਲਿਆ ਦੀ ਭੀਖੀ ਤੋਂ ਮੈਂ।
ਆਹ ਡੀਟੀ ਰੋਡ ਤੇ ਖੜੀ ਸੀ ਬਾਈ ਗੱਡੀ, ਫਿਰ ਗੁਰਦੁਆਰਾ ਸਾਹਿਬ ਚ ਚਾਹ ਪੀਣੀ ਗਿਆ ਗਾ, ਲੰਗਰ ਛਕਣ, ਭੈਣੀ ਬਾਗਾ ਪਿੰਡ।
ਮੇਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਹੈ।
ਹਾਂ।
ਉਹਨਾਂ ਦਾ ਦੱਸ
ਕੀ ਕਰੀਏ?